ਦੋਸਤੋ, ਦੁਨੀਆ ਤੇ ਰਾਜ ਕਰਨ ਦੇ ਕਈ ਤਰੀਕੇ ਆ। ਜਿਵੇਂ ਆਪਾਂ ਪਹਿਲੇ ਨੰਬਰ ਤੇ ਰੱਖ ਲਈਏ ਡਿਕਟੇਟਰਸ਼ਿਪ ਨੂੰ। ਇਸ ਸ਼ਬਦ ਦੀ origin Roman empire ਦੀ ਲੈਂਗੁਏਜ ਲੈਟਿਨ ਦੇ ਸ਼ਬਦ ਡਿਕਟੇਟਰ ਤੋਂ ਹੋਈ ਆ। ਡਿਕਟੇਟਰ ਦਾ ਮਤਲਬ ਇਹ ਹੁੰਦਾ ਸੀ ਵੀ ਜਦੋਂ ਕਿਤੇ ਰੋਮ ਤੇ ਮਾੜਾ ਸਮਾਂ ਆ ਗਿਆ, ਜਿਵੇਂ ਕੋਈ ਮਹਾਂਮਾਰੀ ਫੈਲ ਗਈ ਜਾਂ ਬੜੀ ਭਿਆਨਕ ਜੰਗ ਲੱਗੀ ਹੋਈ ਆ, ਜਿਹਦੇ ਕਰਕੇ ਅੰਪਾਇਰ ਦੇ ਤਬਾਹ ਹੋਣ ਦਾ ਡਰ ਬਣਿਆ ਹੋਇਆ, ਤਾਂ ਉਦੋਂ ਜਿਹੜੀ ਰੋਮਨ ਦੀ ਚੁਣੀ ਹੋਈ ਸੈਨੇਟ ਹੁੰਦੀ ਸੀ, ਇਹ ਇੱਕ ਸਭ ਤੋਂ ਕਾਬਲ ਬੰਦੇ ਨੂੰ ਡਿਕਟੇਟਰ ਥਾਪ ਕੇ ਸਾਰੀਆਂ ਪਾਵਰਾਂ ਉਹਦੇ ਹੱਥ 'ਚ ਦੇ ਦਿੰਦੇ ਸੀਗੇ, ਤਾਂ ਕਿ ਉਹ ਆਪਦੀ ਕਾਬਲੀਅਤ ਦੇ ਨਾਲ ਇਸ ਅੰਪਾਇਰ ਨੂੰ ਉਸ ਮਾੜੇ ਸਮੇਂ 'ਚੋਂ ਸੀ ਥਰੂ ਕਰ ਲੇ। ਫਿਰ ਜਦੋਂ ਹਾਲਾਤ ਨਾਰਮਲ ਹੋ ਜਾਂਦੇ ਸੀ, ਯਾਰ ਤੁਸੀਂ ਇਹ ਦੇਖੋ ਵੀ ਇਹ ਲੋਕ ਕਿਹੋ ਜਿਹੇ ਸੀ, ਕਿੰਨੇ ਇਮਾਨਦਾਰ ਸੀ। ਚਲ ਡਿਕਟੇਟਰ ਨੇ ਗੱਦੀ ਸਾਂਭੀ ਮਾੜੇ ਸਮੇਂ, ਜਦੋਂ ਸਾਰਾ ਕੁਝ ਨਾਰਮਲ ਹੋ ਗਿਆ ਤਾਂ ਉਹ ਬੰਦਾ ਆਪਦੀ ਗੱਦੀ ਤਿਆਗ ਕੇ ਆਪਦੇ ਕੰਮ ਧੰਦੇ ਲੱਗ ਜਾਂਦਾ ਸੀ, ਜਿਹੜਾ ਕਿ ਉਹਦਾ ਪਹਿਲਾਂ ਪ੍ਰੋਫੈਸ਼ਨ ਹੁੰਦਾ ਸੀਗਾ। ਤੇ ਸਭ ਤੋਂ ਮਸ਼ਹੂਰ ਤਕੜਾ ਤਾਕਤਵਰ ਡਿਕਟੇਟਰ ਮੰਨਿਆ ਜਾਂਦਾ ਜੂਲੀਅਸ ਸੀਜ਼ਰ ਨੂੰ। ਜੂਲੀਅਸ ਸੀਜ਼ਰ ਉਹੀ ਆ ਜਿਹਦੇ ਨਾਂ ਜੂਲੀਅਸ ਕਰਕੇ ਜੁਲਾਈ ਮਹੀਨੇ ਦਾ ਨਾਮ ਪਿਆ ਹੋਇਆ। ਤੇ ਅੱਜ ਕੱਲ੍ਹ ਦੇ ਮਾਡਰਨ ਈਰਾ ਦੇ ਵਿੱਚ ਸੀਰੀਆ, ਲੀਬੀਆ, ਇਰਾਕ ਦੇ ਬਸ਼ਰ ਅਲ ਅਸਦ, ਮੁਅੰਮਰ ਅਲ ਗਦਾਫੀ ਤੇ ਇਰਾਕ ਦੇ ਸਦਾਮ ਹੁਸੈਨ ਵਰਗਿਆਂ ਨੂੰ ਵੀ ਡਿਕਟੇਟਰ ਹੀ ਕਿਹਾ ਜਾਂਦਾ। ਦੂਜੇ ਨੰਬਰ ਤੇ ਆ ਗਿਆ ਮਿਲਟਰੀ ਰਾਜ। ਉਹ ਸਮਾਂ ਜਦੋਂ ਮਿਲਟਰੀ ਮੁਲਕ ਦੀ ਕਿਸੇ ਚੁਣੀ ਹੋਈ ਸਰਕਾਰ ਦਾ ਤਖਤਾ ਪਲਟ ਕਰਕੇ ਦੇਸ਼ 'ਚ ਮਾਰਸ਼ਲ ਲਾ ਲਾਗੂ ਕਰਕੇ ਸਾਰਾ ਕੁਝ ਆਪਣੇ ਹੱਥ ਵੱਸ ਕਰ ਲੇ, ਤਾਂ ਉਹਨੂੰ ਮਿਲਟਰੀ ਰਾਜ ਕਹਿੰਦੇ ਆ। ਤੇ ਆਪਣੇ ਗੁਆਂਢੀ ਬਰਮਾ ਦੇ ਵਿੱਚ ਇਹੀ ਚੱਲੀ ਜਾਂਦਾ। ਫਿਰ ਆ ਗਈ ਰਜਵਾੜਾ ਸ਼ਾਹੀ। ਉਹ ਰਜਵਾੜਾ ਸ਼ਾਹੀ ਜਿੱਥੇ ਅੱਜ ਕੱਲ੍ਹ ਵਾਂਗੂ ਡੈਮੋਕ੍ਰੇਸੀ ਨਹੀਂ, ਸਮਾਂ ਦੀ ਉਹ ਤਾਂ ਮਡੀਵਲ ਪੀਰੀਅਡ ਦੇ ਪੁਰਾਣੇ ਰਾਜਿਆਂ ਵਾਂਗੂ ਨਾ ਐਬਸੋਲੂਟ ਪਾਵਰ ਰੱਖਦੇ ਆ। ਸਭ ਕਾਹੇ ਦੇ ਕਰਤਾ ਧਰਤਾ ਮਾਈ ਬਾਪ ਉੱਥੇ ਰਾਜ ਪਰਿਵਾਰ ਹੀ ਹੁੰਦਾ। ਤੇ ਇਹਦੀਆਂ ਉਦਾਹਰਨਾਂ ਵਜੋਂ ਆਪਣੇ ਕੋਲੇ ਤਿੰਨ ਨਾਮ ਹੈਗੇ ਆ, ਓਮਾਨ, ਬਰੂਨਾਈ ਤੇ ਸਾਊਦੀ ਅਰਬ। ਫਿਰ ਇੱਕ ਰਜਵਾੜਾ ਸ਼ਾਹੀ ਦਾ ਹੋਰ ਕਿਸਮ ਵੀ ਹੈਗੀ ਆ। ਉਹ ਕਿਸਮ ਜਿਹਦੇ ਵਿੱਚ ਜਿਹੜਾ ਰਾਜਾ ਹੁੰਦਾ, ਰਾਜੇ ਦਾ ਅਹੁਦਾ ਸਿਰਫ ਸੰਕੇਤਕ ਜਾਂ ਸੈਰੇਮੋਨੀਅਲ ਪਰਪਸ ਦੇ ਲਈ ਹੁੰਦਾ, ਨਹੀਂ ਤਾਂ ਉਹ ਟੋਟਲੀ ਰਬੜ ਸਟੈਂਪ ਆ, ਜਿਵੇਂ ਆਪਾਂ ਹਿੰਦੁਸਤਾਨ ਦੇ ਰਾਸ਼ਟਰਪਤੀ ਨੂੰ ਮੰਨ ਲਈਏ। ਅਸਲ ਤਾਕਤ ਉਹਦੇ ਕੋਲੇ ਕੋਈ ਨਹੀਂ ਹੁੰਦੀ। ਯੂਨਾਈਟਿਡ ਕਿੰਗਡਮ ਦੇ ਵਿੱਚ ਜਿਹੜਾ ਰਾਜਾ ਚਾਰਲਸ ਆ ਜਾਂ ਉੱਥੋਂ ਦੀ ਮੋਨਾਰਕੀ ਆ, ਉਹ ਇਸੇ ਕੈਟੇਗਰੀ ਦੇ ਵਿੱਚ ਫਿੱਟ ਬੈਠਦੀ ਆ। ਈਰਾਨ ਦੀ ਸੱਤਾ ਤੇ ਕਾਬਜ ਧਿਰ ਜਿਸ ਤਰੀਕੇ ਨਾਲ ਰਾਜ ਕਰਦੀ ਆ, ਉਹਨੂੰ ਆਟੋਕ੍ਰੇਸੀ ਕਿਹਾ ਜਾਂਦਾ। ਤੇ ਜਿਹੜੀ ਕਮਿਊਨਿਸਟ ਵਿਚਾਰਧਾਰਾ ਜਿਹੜੇ ਮੁਲਕ ਇਸ ਸੋਚਣ ਦੇ ਤਰੀਕੇ ਮੁਤਾਬਕ ਚੱਲ ਰਹੇ ਸੀ, ਇਹਨਾਂ ਨੂੰ ਵੀ ਆਪਾਂ ਦੋ ਕੈਟਾਗਰੀਜ਼ 'ਚ ਵੰਡ ਸਕਦੇ ਹਾਂ। ਪਹਿਲੇ ਤਾਂ ਕਮਿਊਨਿਸਟ ਉਹ ਆ ਗਏ ਜਿਨ੍ਹਾਂ ਨੇ ਆਪਦੇ ਆਸੇ-ਪਾਸੇ ਉੱਤੇ ਥੱਲੇ ਇੱਕ ਆਇਰਨ ਡੋਮ ਬਣਾਇਆ ਹੋਇਆ, ਜਿੱਥੋਂ ਨਾ ਤਾਂ ਕੁਛ ਬਾਹਰ ਜਾ ਸਕਦਾ, ਨਾ ਹੀ ਉੱਥੋਂ ਕੁਛ ਅੰਦਰ ਆ ਸਕਦਾ। ਉਹ ਟੋਟਲੀ ਕਮਿਊਨਿਸਟ ਵਿਚਾਰਧਾਰਾ, ਜਿਵੇਂ ਵਰਡ ਟੂ ਵਰਡ ਉਹਨਾਂ ਦੀਆਂ ਕਿਤਾਬਾਂ 'ਚ ਲਿਖਿਆ, ਇਹ ਉਵੇਂ ਹੀ ਚੱਲਦੇ ਆ। ਤੇ ਇਹਦੀਆਂ ਐਗਜ਼ਾਮਪਲਸ ਆ ਪੁਰਾਣਾ ਸੋਵੀਅਤ ਸੰਘ ਤੇ ਪੁਰਾਣਾ ਚੀਨ। ਤੇ ਜਿਹੜਾ ਦੂਜਾ ਤਰੀਕਾ ਇਹਨਾਂ ਕਾਮਰੇਡਾਂ ਦੁਆਰਾ ਸਰਕਾਰ ਚਲਾਉਣ ਦਾ, ਉਹ ਇਹ ਆ ਵੀ ਜਦੋਂ ਇਹਨਾਂ ਨੂੰ ਇਹ ਗੱਲ ਰਿਅਲਾਈਜ਼ ਹੋ ਜਾਂਦੀ ਸੀ ਵੀ ਯਾਰ ਜਿਹੜੇ ਕੈਪੀਟਲਿਜ਼ਮ ਆ ਨਾ, ਇਹ ਤਰੱਕੀ ਕਰਨ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ, ਸਾਨੂੰ ਆਪਦੇ ਅਸੂਲਾਂ ਨਾਲ ਸਮਝੌਤਾ ਕਰਨਾ ਹੀ ਪੈਣਾ, ਤੇ ਫਿਰ ਉਹ ਮਾਰਕੀਟ ਆਪਦੀ ਥੋੜ੍ਹੀ ਜਿਹੀ ਖੋਲ੍ਹ ਦਿੰਦੇ ਸੀਗੇ ਫੋਰਨ ਡਾਇਰੈਕਟ ਇਨਵੈਸਟਮੈਂਟ ਦੇ ਲਈ, ਜਿਹਦੇ ਕਰਕੇ ਇਹ ਮੁਲਕ ਬਾਅਦ ਚੋਂ ਤਰੱਕੀ ਦੀ ਰਾਹ ਤੇ ਤੁਰੇ। ਮੌਜੂਦਾ ਰਸ਼ੀਆ ਤੇ ਚਾਈਨਾ ਐਸੇ ਤਰੀਕੇ ਚੱਲ ਰਹੇ ਆ। ਚਲੋ ਚਾਈਨਾ ਦੀ ਹਾਲਤ ਠੀਕ ਆ, ਕਿਉਂਕਿ ਰੂਸ ਦੇ ਉੱਤੇ ਯੂਕਰੇਨ ਨਾਲ ਥੋਪੀ ਹੋਈ ਜੰਗ ਕਰਕੇ ਆਰਥਿਕ ਪਾਬੰਦੀਆਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ। ਆਖਰ ਤੇ ਆ ਗਈਆਂ ਡੈਮੋਕ੍ਰੇਸੀਜ਼। ਇਹ ਵੀ ਦੋ ਤਰ੍ਹਾਂ ਦੀਆਂ। ਇੱਕ ਤਾਂ ਹੈਗਾ ਅਮਰੀਕਾ ਵਰਗਾ ਫੈਡਰਲ ਢਾਂਚਾ, ਜਿਹਦੇ ਵਿੱਚ ਸੈਂਟਰ ਸਰਕਾਰ ਆਪਦੇ ਹੱਥ ਦੇ ਵਿੱਚ ਡਿਫੈਂਸ, ਫੋਰਨ ਰਿਲੇਸ਼ਨਸ ਤੇ ਬੈਂਕਿੰਗ ਵਰਗੇ ਮਹੱਤਵਪੂਰਨ ਅਦਾਰੇ ਰੱਖਦੀ ਆ। ਬਾਕੀ ਸਾਰੇ ਫੈਸਲੇ ਲੈਣ ਦੀ ਸੂਬਾ ਸਰਕਾਰਾਂ ਨੂੰ ਖੁੱਲ੍ਹ ਹੁੰਦੀ ਆ। ਉਹਨਾਂ ਨੂੰ ਨਿੱਕੀ ਜਿਹੀ ਗੱਲ ਦੇ ਲਈ ਸੈਂਟਰ ਸਰਕਾਰ ਤੋਂ ਮਨਜ਼ੂਰੀ ਲਈ ਉਹਦੇ ਮੂੰਹ ਵੱਲ ਨਹੀਂ ਝਾਕਣਾ ਪੈਂਦਾ। ਤੇ ਦੂਜੀ ਡੈਮੋਕ੍ਰੇਸੀ ਹੁੰਦੀ ਹੈ ਇੰਡੀਆ ਵਰਗੀ, ਜਿਹੜੀ ਕਿ ਟੋਟਲੀ ਹੀ ਸੈਂਟਰ ਓਰੀਐਂਟਡ ਹੋਵੇ, ਸੂਬਿਆਂ ਨੂੰ ਕੋਈ ਹੱਕ ਨਹੀਂ, ਕੋਈ ਅਧਿਕਾਰ ਨਹੀਂ, ਚਾਹੇ ਮਸਲਾ ਛੋਟੇ ਤੋਂ ਛੋਟਾ ਹੋਵੇ ਜਾਂ ਵੱਡੇ ਤੋਂ ਵੱਡਾ, ਫਿਰ ਸੂਬਾ ਸਰਕਾਰਾਂ ਨੂੰ ਸੈਂਟਰ ਦੇ ਮੂੰਹ ਵੱਲ ਦੇਖਣਾ ਹੀ ਪੈਂਦਾ, ਇਹਨਾਂ ਬਿਨਾਂ ਇਹਨਾਂ ਦਾ ਕੋਈ ਗੁਜ਼ਾਰਾ ਨਹੀਂ ਗਾ। ਤੇ ਜਦੋਂ ਆਪਾਂ ਇੰਡੀਆ ਦੀ ਹੁਣ ਡੈਮੋਕ੍ਰੇਸੀ ਤੇ ਨਹਿਰੂ ਤੇ 47 ਤੇ ਪਹੁੰਚ ਗਏ ਆ ਨਾ, ਆਪਣਾ ਮਸਲਾ ਜਿਹੜਾ ਅੱਜ ਦਾ ਵਿਸ਼ਾ ਹੈਗਾ ਇੱਥੋਂ ਸ਼ੁਰੂ ਹੁੰਦਾ, ਜਿਹਨੂੰ ਕਿ ਲਾਇਸੈਂਸ ਰਾਜ ਕਹਿ ਦਿੰਦੇ ਸੀਗੇ। ਤੇ ਨਹਿਰੂ ਵਰਗੇ ਬੰਦਿਆਂ ਨੂੰ ਨਾ ਸੋਸ਼ਲਿਸਟ, ਸ਼ੈਂਪੇਨ ਸੋਸ਼ਲਿਸਟ ਕਹਿੰਦੇ ਸੀਗੇ। ਤੇ ਇਹ ਨਾ ਇੱਕ ਡੈਰੋਗੇਟਰੀ ਟਰਮ ਆ, ਜਿਹੜੀ ਕਿ ਨਾ ਹਿਪੋਕਰੇਟ, ਪਖੰਡੀ ਬੰਦੇ ਲਈ ਵਰਤੀ ਜਾਂਦੀ ਆ। ਨਹਿਰੂ ਲਈ ਇਹਨੂੰ ਇਸ ਤਰੀਕੇ ਨਾਲ ਵਰਤਦੇ ਸੀ ਵੀ ਇਹ ਬੰਦੇ ਆਪ ਤਾਂ ਕੈਪੀਟਲਿਜ਼ਮ ਦੇ ਸਾਰੇ ਫਾਇਦੇ ਲੈਂਦੇ ਹੋਏ ਬੜੀ ਲਗਜ਼ਰੀ ਜ਼ਿੰਦਗੀ ਜਿਉਂਦੇ ਸੀ, ਤੇ ਜਦੋਂ ਆਪਦੀ ਜਨਤਾ ਦਾ ਲਿਵਿੰਗ ਸਟੈਂਡਰਡ ਉੱਪਰ ਚੱਕਣ ਦੀ ਵਾਰੀ ਆਉਂਦੀ ਸੀ, ਤਾਂ ਉਹਦੀ ਬਜਾਏ ਜਨਤਾ ਦੇ ਲਈ ਤਾਂ ਉਹਨਾਂ ਦੀਆਂ ਪਾਲਿਸੀਆਂ ਲੈਫਟ ਲੀਨਿੰਗ ਹੀ ਰਹਿੰਦੀਆਂ ਸੀਗੀਆਂ। ਜਿਵੇਂ ਨਹਿਰੂ ਦੇ ਆਪਦੇ ਕੱਪੜੇ ਧੋ ਕੇ ਤੇ ਪ੍ਰੈਸ ਹੋ ਕੇ ਪੈਰਿਸ ਤੋਂ ਆਉਂਦੇ ਸੀ, ਫਰਾਂਸ ਤੋਂ, ਤੇ ਉਹ ਲੋਕਾਂ ਅੱਗੇ ਪ੍ਰਚਾਰ ਇਹ ਕਰਦਾ ਸੀ ਵੀ ਤੁਸੀਂ ਚਰਖਾ ਕੱਤ ਕੇ ਆਪਦਾ ਘਰੇ ਖੱਦਰ ਤਿਆਰ ਕਰਕੇ ਉਹਦੇ ਕੱਪੜੇ ਪਾਇਆ ਕਰੋ, ਕਿਉਂਕਿ ਆਪਣੀ ਅੰਗਰੇਜ਼ਾਂ ਦੇ ਨਾਲ ਨਾ ਨਾ ਮਿਲਵਰਤਨ ਲਹਿਰ ਚੱਲੀ ਹੋਈ ਆ, ਨਾਨ ਕੋਆਪਰੇਸ਼ਨ ਮੂਵਮੈਂਟ। ਇਹ ਜਿਹੜੀਆਂ ਨਹਿਰੂ ਦੀਆਂ ਸੋਸ਼ਲਿਸਟ ਪਾਲਿਸੀਆਂ ਸੀ ਨਾ, ਇਹਦੇ ਨਾਲ ਮੁਲਕ ਨੂੰ ਕਿੰਨਾ ਨੁਕਸਾਨ ਝੱਲਣਾ ਪਿਆ, ਮੁਲਕ ਨੇ ਕਿੰਨਾ ਸਫਰ ਕੀਤਾ, ਉਹਦਾ ਅੰਦਾਜ਼ਾ ਆਪਾਂ ਇੱਥੋਂ ਲਾ ਸਕਦੇ ਹਾਂ ਵੀ ਜਦੋਂ ਮੁਲਕ ਆਜ਼ਾਦ ਹੁੰਦਾ ਤੇ ਨਹਿਰੂ ਦਾ ਪ੍ਰਭਾਵ ਬਾਕੀ ਦੁਨੀਆ ਤੇ ਇੱਕ ਕਮਿਊਨਿਸਟ ਵਾਲਾ ਸੀ, ਤਾਂ ਵੈਸਟ ਨੇ ਕੀ ਕੀਤਾ? ਵੈਸਟ ਇਸ ਗੱਲ ਤੋਂ ਡਰਦਾ ਸੀ ਵੀ ਜਿਹੜਾ ਸੋਵੀਅਤ ਸੰਘ ਆ, ਉਹਦੇ ਕੋਲੇ ਕੋਈ 12 ਮਹੀਨੇ ਚੱਲਣ ਵਾਲਾ ਪੋਰਟ ਹੈ ਨਹੀਂ, ਬੰਦਰਗਾਹ ਹੈ ਨਹੀਂ। ਉਹਨਾਂ ਦਾ ਇਰਾਦਾ ਸੀ ਵੀ ਕਿਸੇ ਨਾ ਕਿਸੇ ਤਰੀਕੇ ਇੱਕ ਗਰਮ ਬੰਦਰਗਾਹ ਤਾਈਂ ਪਹੁੰਚ ਗਏ ਆਪਾਂ। ਉਹਨਾਂ ਦੀ ਅੱਖ ਇੱਕ ਕਰਾਚੀ ਪੋਰਟ ਤੇ ਸੀਗੀ ਤੇ ਦੂਜੀ ਬਲੋਚਿਸਤਾਨ ਵਾਲੇ ਗਵਾਦਰ ਤੇ। ਹੁਣ ਅਮਰੀਕਾ ਨੂੰ ਇਹ ਡਰ ਬੈਠਾ ਪਿਆ ਸੀ ਵੀ ਜੇ ਇੰਡੀਆ ਤੇ ਸੋਵੀਅਤ ਸੰਘ ਰਲ ਜਾਂਦੇ ਆ, ਤਾਂ ਇਹਦੇ ਨਾਲ ਦੁਨੀਆ ਦੇ ਸਮੀਕਰਨ ਟੋਟਲੀ ਬਦਲ ਜਾਣਗੇ ਪੂੰਜੀਵਾਦ ਦੇ ਲਈ। ਇਸੇ ਡਰ ਹੇਠ ਹੀ ਉਹਨਾਂ ਨੇ ਇੰਡੀਆ ਦੇ ਨਾਲ ਤਾਂ ਵਿਤਕਰਾ ਕੀਤਾ ਤੇ ਪਾਕਿਸਤਾਨ ਨੂੰ ਥਾਪੀ ਦਿੱਤੀ। ਪਾਕਿਸਤਾਨ ਦੀ ਇਸ ਸ਼ਾਨਦਾਰ ਜੀਓਗ੍ਰਾਫੀ ਕਰਕੇ ਉਹਨਾਂ ਤੇ ਡਾਲਰਾਂ ਪਾਉਂਡਾਂ ਦਾ ਮੀਂਹ ਵਰ੍ਹਦਾ ਰਿਹਾ, ਕਿਉਂਕਿ ਇਹਦੀ ਜੀਓਗ੍ਰਾਫੀ ਇਸ ਤਰ੍ਹਾਂ ਮਹੱਤਵਪੂਰਨ ਸੀ ਵੀ ਜਿਹੜੀ ਪੱਛਮੀ ਦੁਨੀਆ ਸੀ, ਉਹ ਸੋਵੀਅਤ ਸੰਘ ਤੇ ਹਿੰਦੁਸਤਾਨ ਦੇ ਵਿਚਾਲੇ ਇੱਕ ਬਫਰ ਸਟੇਟ ਚਾਹੁੰਦੀ ਸੀ, ਜਿਹੜੀ ਬਫਰ ਸਟੇਟ ਦਾ ਰੋਲ ਅੱਗੇ ਜਾ ਕੇ ਪਾਕਿਸਤਾਨ ਨੇ ਨਿਭਾਇਆ। ਨਹਿਰੂ ਵਾਨਾਬੀ ਕਾਮਰੇਡ ਤਾਂ ਹੈਗਾ ਹੀ ਸੀ, ਇਸ ਤੋਂ ਇਲਾਵਾ ਉਹ ਹਿੰਦੁਸਤਾਨ ਦੇ ਐਲੀਟ ਘਰਾਣਿਆਂ ਦਾ ਅਹਿਸਾਨਮੰਦ ਸੀ। ਦੇਖੋ, ਇਹ ਗੱਲ ਆਪਾਂ ਸਾਰਿਆਂ ਨੂੰ ਪਤਾ ਵੀ ਬਿਜ਼ਨਸਮੈਨ ਬੜੀ ਅੱਗੇ ਦੀ ਸੋਚ ਕੇ ਚੱਲਦਾ, ਤੇ ਉਹਨਾਂ ਨੇ ਅੰਦਾਜ਼ਾ ਲਾ ਲਿਆ ਸੀਗਾ ਵੀ ਆਉਣ ਵਾਲਾ ਫਿਊਚਰ ਹੈਗਾ ਜਵਾਹਰ ਲਾਲ ਨਹਿਰੂ ਦਾ। ਇਸ ਕਰਕੇ ਉਹਨਾਂ ਨੇ ਵੀ ਫਿਰ ਜਿੱਤਣ ਵਾਲੇ ਘੋੜੇ ਤੇ ਦਾਅ ਲਾਇਆ। ਹੁਣ ਨਹਿਰੂ ਇਹਨਾਂ ਦਾ ਅਹਿਸਾਨਮੰਦ ਕਿਵੇਂ ਸੀਗਾ? ਇਹ 'ਚ ਆਪਾਂ ਨੂੰ ਨਾ ਦੋ ਤਿੰਨ ਗੱਲਾਂ ਦੇਖਣ ਨੂੰ ਮਿਲਦੀਆਂ, ਇਹਨਾਂ ਦੀ ਸਪੋਰਟ ਜਿਹੜੀ ਇਹਨਾਂ ਨੇ ਕਿਸੇ ਹੋਰ ਲੀਡਰ ਦੀ ਨਹੀਂ ਕੀਤੀ। ਨਹਿਰੂ ਦੀ ਫੰਡਿੰਗ ਦਾ ਸਭ ਤੋਂ ਵੱਡਾ ਸੋਰਸ ਸੀਗੇ ਇਹੀ ਐਲੀਟ ਘਰਾਣੇ। ਨਹਿਰੂ ਦਾ ਆਉਣ ਜਾਣ ਦੇਸ਼ ਵਿਦੇਸ਼ ਦੇ ਵਿੱਚ ਇਹਨਾਂ ਵੱਲੋਂ ਹੀ ਸਪਾਂਸਰ ਕੀਤਾ ਜਾਂਦਾ ਸੀਗਾ। ਤੇ ਜਦੋਂ ਨਹਿਰੂ ਨੂੰ ਕਿਤੇ ਪਬਲਿਸਿਟੀ ਦੀ ਲੋੜ ਪੈਂਦੀ, ਜਨਤਾ ਦੇ ਵਿੱਚ ਉਹਦੀ ਪੋਜੀਸ਼ਨ ਹੋਰ ਮਜ਼ਬੂਤ ਕਰਨ ਦੇ ਲਈ ਇਹਨੂੰ ਜਿਸ ਤਰੀਕੇ ਨਾਲ ਪ੍ਰਚਾਰਿਆ ਪ੍ਰਸਾਰਿਆ ਜਾਂਦਾ ਸੀ, ਉਹ ਵੀ ਇਸ ਕਰਕੇ ਸੀ ਕਿਉਂਕਿ ਮੀਡੀਆ ਹਾਊਸ ਇਹਨਾਂ ਵੱਡੇ ਘਰਾਣਿਆਂ ਦੇ ਕਬਜ਼ੇ ਦੇ ਵਿੱਚ ਸੀਗੇ, ਉਹ ਇਹਨਾਂ ਨੂੰ ਕੰਟਰੋਲ ਕਰਦੇ ਸੀ। ਦੇਖੋ, ਨਹਿਰੂ ਵਾਨਾਬੀ ਕਾਮਰੇਡ ਤਾਂ ਹੈਗਾ ਹੀ ਸੀ, ਇਸ ਤੋਂ ਇਲਾਵਾ ਉਹ ਹਿੰਦੁਸਤਾਨ ਦੇ ਐਲੀਟ ਘਰਾਣਿਆਂ ਦਾ ਬੜੇ ਵੱਡੇ ਲੈਵਲ ਤੇ ਅਹਿਸਾਨਮੰਦ ਸੀ, ਕਿਉਂਕਿ ਇਹੀ ਘਰਾਣੇ ਸੀ ਜਿਹੜੇ ਉਹਦੀ ਫੰਡਿੰਗ ਦਾ ਸਭ ਤੋਂ ਵੱਡਾ ਸੋਰਸ ਸੀਗੇ। ਇਹੀ ਘਰਾਣੇ ਉਹਦਾ ਦੇਸ਼ ਵਿਦੇਸ਼ ਦੇ ਵਿੱਚ ਆਉਣ ਜਾਣ ਸਪਾਂਸਰ ਕਰਦੇ ਸੀ। ਜਦੋਂ ਕਿਤੇ ਜਵਾਹਰ ਲਾਲ ਨੂੰ ਆਪਦੀ ਪੋਜੀਸ਼ਨ ਮਜ਼ਬੂਤ ਕਰਨ ਦੇ ਲਈ ਪਬਲਿਸਿਟੀ ਦੀ ਲੋੜ ਪੈਂਦੀ ਸੀ, ਤਾਂ ਇਹੀ ਘਰਾਣੇ ਆਪਦੇ ਮੀਡੀਆ ਹਾਊਸਿਸ ਰਾਹੀਂ ਉਹਨੂੰ ਲੋਕਾਂ ਦੀਆਂ ਨਜ਼ਰਾਂ 'ਚ ਰੱਖਦੇ ਸੀ, ਚਰਚਾ ਦਾ ਕੇਂਦਰ ਬਿੰਦੂ ਬਣਾ ਕੇ। ਇਹ ਉਹੀ ਨਹਿਰੂ ਸੀ ਜਿਹੜਾ ਜਦੋਂ ਇੰਨਾ ਅਹਿਸਾਨਮੰਦ ਹੋ ਗਿਆ ਇਹਨਾਂ ਦੇ, ਤਾਂ ਹੁਣ ਬਿਜ਼ਨਸ ਆ, ਬਿਜ਼ਨਸ ਦੇ ਵਿੱਚ ਤਾਂ ਦੁਵੱਲੀ ਸਾਂਝ ਹੁੰਦੀ ਆ ਵੀ ਇੱਕ ਹੱਥ ਲੈ, ਇੱਕ ਹੱਥ ਦੇ।
ਤੇ ਜੇ ਉਹਨਾਂ ਨੇ ਨਹਿਰੂ ਨੂੰ ਹਿੰਦੁਸਤਾਨ ਦਾ ਇੱਕ ਨੰਬਰ ਲੀਡਰ ਬਣਨ ਦੇ ਵਿੱਚ ਮਦਦ ਕੀਤੀ, ਤਾਂ ਨਹਿਰੂ ਨੇ ਫਿਰ ਆਪਦੇ ਮਾਈ ਬਾਪਾਂ ਦਾ ਕਰਜ਼ਾ ਤਾਰਨ ਵਾਸਤੇ ਹਿੰਦੁਸਤਾਨ ਦੇ ਵਿੱਚ ਪਾਲਿਸੀਆਂ ਹੀ ਇਹੋ ਜਿਹੀਆਂ ਬਣਾਤੀਆਂ, ਮਤਲਬ ਕਿ ਜੇ ਕਿਸੇ ਨੇ ਇੱਥੇ ਕੋਈ ਕੰਮ ਧੰਦਾ ਕਰਨਾ, ਕੋਈ ਬਿਜ਼ਨਸ ਕਰਨਾ, ਤੇ ਇਹਨਾਂ ਘਰਾਣਿਆਂ ਦੇ ਉਹ ਕੰਪੀਟੀਸ਼ਨ ਵਿੱਚ ਆ ਸਕਦਾ। ਤਾਂ ਉਹਨੇ ਐਡੀਆਂ ਭੈੜੀਆਂ ਪਾਲਿਸੀਆਂ ਬਣਾਈਆਂ ਵੀ ਚੱਕਰਵਰਤੀ ਰਾਜਗੋਪਾਲਾਚਾਰੀ ਨੇ ਇਹਨਾਂ ਦੀ ਤੁਲਨਾ British Raj ਵਰਗੀ ਡੈਰੋਗੇਟਰੀ ਟਰਮ ਨਾਲ ਕਰਤੀ। ਉਹਨੇ ਹੀ ਇਸ ਕਰਤੂਤਾਂ ਨੂੰ ਨਾਂ ਦਿੱਤਾ ਸੀਗਾ ਲਾਇਸੈਂਸ ਰਾਜ। ਆਪਦੇ ਅਮੀਰ ਡੋਨਰਸ ਦੀ ਮੋਨੋਪੋਲੀ ਨੂੰ ਕਾਇਮ ਰੱਖਣ ਦੇ ਲਈ ਨਹਿਰੂ ਮੇਡ ਸ਼ੋਰ ਵੀ ਕੋਈ ਮੁਕਾਬਲੇਬਾਜ਼ ਉਹਨਾਂ ਦੇ ਸਾਹਮਣੇ ਮੈਦਾਨ ਦੇ ਵਿੱਚ ਖੜ੍ਹਾ ਨਾ ਹੋ ਜੇ। ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰਨਾ ਇਹਨਾਂ ਨੇ ਨੈਕਸਟ ਟੂ ਇੰਪੋਸੀਬਲ ਕਰਤਾ ਸੀ। ਉਹ ਕਿਉਂ ਹੋਇਆ? ਨਹਿਰੂ ਦੀਆਂ ਪਾਲਿਸੀਆਂ ਕਰਕੇ, ਕਿਉਂਕਿ ਉਹਨਾਂ ਦੀ ਮੋਨੋਪੋਲੀ ਦੀ ਰਾਖੀ ਲਈ ਇਹਨਾਂ ਨੇ ਨਵਾਂ ਕੰਮ ਧੰਦਾ ਜਾਂ ਬਿਜ਼ਨਸ ਸ਼ੁਰੂ ਕਰਨਾ ਬਹੁਤ ਜ਼ਿਆਦਾ ਔਖਾ ਕਰਤਾ, ਕਿਉਂਕਿ ਇਹਦੇ ਲਈ 80 ਸਰਕਾਰੀ ਏਜੰਸੀਆਂ ਦੀ ਮਨਜ਼ੂਰੀ ਲੈਣੀ ਪੈਂਦੀ ਸੀ, ਜੋ ਕਿ ਨਹੀਂ ਮਿਲਦੀ ਸੀ। ਕਦੇ ਕਿਸੇ 'ਚ ਘਾਟ ਰਹਿ ਜਾਂਦੀ, ਕਦੇ ਕਿਸੇ ਦੇ ਵਿੱਚ ਘਾਟ ਰਹਿ ਜਾਂਦੀ। ਇਸ ਫੀਲਡ ਦੇ ਵਿੱਚ ਨਵੇਂ ਪਲੇਅਰ ਦਾ ਦਾਖਲਾ ਇੰਨਾ ਜ਼ਿਆਦਾ ਮੁਸ਼ਕਲ ਸੀ, ਇੰਨੀਆਂ ਜ਼ਿਆਦਾ ਅਨਫੇਅਰ ਪ੍ਰੈਕਟਿਸਿਸ ਹੁੰਦੀਆਂ ਸੀ, ਉਹਨੂੰ ਰੋਕਣ ਦੇ ਲਈ ਵੀ ਤੁਸੀਂ ਨਾ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ ਇਸ ਘਟਨਾ ਨਾਲ ਵੀ ਹਿੰਦੁਸਤਾਨ ਦੇ ਵਿੱਚ ਨਾ 70-80 ਦੇ ਦਹਾਕੇ ਦੇ ਵਿੱਚ ਕੱਪੜੇ ਦਾ ਬਹੁਤ ਵੱਡਾ ਨਾਂ ਸੀਗਾ ਵਿਮਲ ਕਲੋਥਿੰਗ, ਜਿਵੇਂ ਅੱਜ ਕੱਲ੍ਹ ਰੇਮੰਡ ਚੱਲੀ ਜਾਂਦਾ। ਵਿਮਲ ਨੂੰ ਨਾ ਆਪਦੀ ਫੈਕਟਰੀ ਦੇ ਵਿੱਚ ਪੁਰਾਣੀ ਮਸ਼ੀਨਰੀ ਬਦਲਣ ਦੀ ਲੋੜ ਪੈ ਗਈ। ਉਸ ਸਮੇਂ ਨਵੀਂ ਬਿਹਤਰੀਨ ਤੇ ਟੈਕਨੀਕਲੀ ਰਿਫਾਈਨਡ ਜਿਹੜੀ ਮਸ਼ੀਨਰੀ ਸੀਗੀ, ਉਹ ਇੰਪੋਰਟ ਕਰਾਉਣੀ ਪੈਂਦੀ, ਪਰ ਸਰਕਾਰ ਨੇ ਉਸ ਮਸ਼ੀਨਰੀ ਦੇ ਇੰਪੋਰਟ ਤੇ ਪਾਬੰਦੀ ਲਾਈ ਹੋਈ ਸੀ ਟੂ ਮੇਕ ਸ਼ੋਰ ਵੀ ਕੋਈ ਨਵਾਂ ਪਲੇਅਰ ਆ ਕੇ ਇਸ ਖਿੱਤੇ ਦੇ ਵਿੱਚ, ਇਸ ਖੇਤਰ ਦੇ ਵਿੱਚ ਓਲਡ ਆਰਡਰ ਨੂੰ ਚੁਣੌਤੀ ਨਾ ਦੇ ਦੇਵੇ ਕਿਤੇ। ਪਰ ਵਿਮਲ ਤਾਂ ਵਿਮਲ ਆ। ਵਿਮਲ ਨੇ ਇੰਗਲੈਂਡ ਤੋਂ ਨਵੀਂ ਮਸ਼ੀਨਰੀ ਖਰੀਦੀ ਤੇ ਸ਼ਿਪ ਦੇ ਵਿੱਚ ਲੱਦ ਕੇ ਇੰਡੀਆ ਵੱਲ ਨੂੰ ਤੋਰਤੀ। ਜਦੋਂ ਸ਼ਿਪ ਇੰਟਰਨੈਸ਼ਨਲ ਵਾਟਰਸ ਚੋਂ ਭਾਰਤ ਦੀ ਸਮੁੰਦਰੀ ਸਰਹੱਦ 'ਚ ਦਾਖਲ ਹੋਣਾ ਸੀ, ਤਾਂ ਐਨ ਮੌਕੇ ਤੇ ਉਹ ਸ਼ਿਪ ਰੁਕ ਜਾਂਦਾ ਤੇ ਅੱਧੀ ਰਾਤ ਨੂੰ ਇੱਕ ਸਰਕੂਲਰ ਨਿਕਲਦਾ ਵੀ ਮਸ਼ੀਨਰੀ ਇੰਪੋਰਟ ਕਰਾਉਣ ਤੇ ਲੱਗੀ ਪਾਬੰਦੀ ਹਟਾਈ ਜਾਂਦੀ ਆ। ਜਦੋਂ ਸ਼ਿਪ ਹਿੰਦੁਸਤਾਨੀ ਪਾਣੀ ਦੇ ਵਿੱਚ ਦਾਖਲ ਹੋ ਜਾਂਦਾ, ਤਾਂ 15 ਮਿੰਟਾਂ ਬਾਅਦ ਹੀ ਇੱਕ ਨਵਾਂ ਸਰਕੂਲਰ ਆ ਜਾਂਦਾ ਵੀ ਮਸ਼ੀਨਰੀ ਇੰਪੋਰਟ ਕਰਾਉਣ ਤੇ ਜਿਹੜੀ ਪਾਬੰਦੀ ਪਹਿਲਾਂ ਲੱਗੀ ਹੋਈ ਸੀ, ਫਿਰ ਉਹ ਹਟਾਤੀ, ਹੁਣ ਉਹ ਪਾਬੰਦੀ ਦੁਬਾਰਾ ਲੱਗ ਗਈ ਆ। ਕੋਈ ਵੀ ਬੰਦਾ, ਕੋਈ ਬਿਜ਼ਨਸਮੈਨ ਕਿਸੇ ਤਰ੍ਹਾਂ ਦੀ ਮਸ਼ੀਨਰੀ ਇੰਪੋਰਟ ਨਹੀਂ ਕਰਾ ਸਕਦਾ। ਇਹਨਾਂ ਵੱਡੇ ਘਰਾਣਿਆਂ ਦੇ ਗੱਠਜੋੜ ਨੂੰ, ਇਸ ਕਬਾਲ ਨੂੰ ਦਾ ਬੰਬੇ ਕਲੱਬ ਕਿਹਾ ਜਾਂਦਾ ਸੀ।
ਹਿੰਦੁਸਤਾਨ ਦੀ ਕਿਸਮਤ ਦਾ ਜਿੰਦਰਾ ਖੋਲ੍ਹਣ ਤੇ ਉਹਨੂੰ ਤਰੱਕੀ ਦੇ ਰਾਹ ਤੇ ਤੋਰਨ ਦਾ ਸਿਹਰਾ ਜਾਂਦਾ 1992 ਦੇ ਵਿੱਚ ਚੁਣੇ ਗਏ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਤੇ ਵਿੱਤ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ। ਇਹਨਾਂ ਨੇ ਆਪਦਾ ਪੋਲੀਟੀਕਲ ਕੈਰੀਅਰ ਦਾਅ ਤੇ ਲਾ ਕੇ ਮੋਨੂਮੈਂਟਲ ਆਰਥਿਕ ਸੁਧਾਰ ਲਿਆਂਦੇ, ਜਿਹਦੇ ਕਰਕੇ ਹਿੰਦੁਸਤਾਨ ਦੇ ਵਿੱਚ ਥੋੜ੍ਹੀ ਬਹੁਤ ਫੋਰਨ ਡਾਇਰੈਕਟ ਇਨਵੈਸਟਮੈਂਟ ਹੋਣ ਲੱਗੀ। ਤੇ ਜਦੋਂ ਨਵੇਂ ਮੁਕਾਬਲੇਬਾਜ਼ ਮੈਦਾਨ ਦੇ ਵਿੱਚ ਆ ਗਏ ਤਾਂ ਉਹਨਾਂ ਦੇ ਵਧੀਆ ਪ੍ਰੋਡਕਟ ਇਹ ਬੰਬੇ ਕਲੱਬ ਦੀਆਂ ਮੀਡੀਓਕਰ ਚੀਜ਼ਾਂ ਨੂੰ ਟੱਕਰ ਦੇਣ ਲੱਗ ਪਏ। ਲੋਕਾਂ ਨੂੰ ਵਧੀਆ ਚੀਜ਼ ਮਿਲਣ ਲੱਗ ਪਈ, ਲੋਕਾਂ ਨੂੰ ਆਪਦੇ ਖਰਚ ਕੀਤੇ ਪੈਸੇ ਦੀ ਵੈਲਿਊ ਮਿਲਣ ਲੱਗੀ। ਤੇ ਨਹੀਂ, ਇਹਨਾਂ ਦਾ ਹਾਲ ਇਹ ਸੀ ਵੀ ਉਸ ਸਮੇਂ ਨਾ ਹਿੰਦੁਸਤਾਨ ਦੇ ਵਿੱਚ ਟਰੱਕ ਬਣਾਉਣ ਵਾਲੀਆਂ ਦੋ ਕੰਪਨੀਆਂ ਸੀ, ਟਾਟਾ ਤੇ ਅਸ਼ੋਕ ਲੇਲੈਂਡ। ਤੇ ਅਸ਼ੋਕ ਲੇਲੈਂਡ ਟਾਟਾ ਤੋਂ ਟੈਕਨੀਕਲੀ ਬੈਟਰ ਸੀ, ਪਰ ਉਹਦੀ ਤਰੱਕੀ ਰੋਕਣ ਦੇ ਲਈ ਕੀ ਕੀਤਾ ਜਾਂਦਾ? ਸਰਕਾਰ ਨੇ ਅਸ਼ੋਕ ਲੇਲੈਂਡ ਦੇ ਚੇਨਈ ਪਲਾਂਟ ਦੇ ਵਿੱਚ ਇੱਕ ਲਿਮਟਿਡ ਪ੍ਰੋਡਕਸ਼ਨ ਦਾ ਹੀ ਇਹਨਾਂ ਨੂੰ ਟੀਚਾ ਦਿੱਤਾ ਹੋਇਆ ਸੀ। ਇਹਨਾਂ ਨੂੰ ਸਪਸ਼ਟ ਤੌਰ ਤੇ ਕਿਹਾ ਸੀ ਵੀ ਤੁਸੀਂ ਇੱਕ ਮਹੀਨੇ ਦੇ ਵਿੱਚ ਸਿਰਫ ਇੰਨੇ ਟਰੱਕ ਹੀ ਬਣਾ ਸਕਦੇ ਆ, ਐਦੂੰ ਜ਼ਿਆਦਾ ਨਹੀਂ। ਕਿਉਂ? ਟਾਟਾ ਦੇ ਹਿੱਤਾਂ ਦੀ ਰਾਖੀ ਕਰਨ ਲਈ। ਤੇ ਅੱਜ ਦੇਖ ਲਓ ਕਿਵੇਂ ਮਰਸਡੀਜ਼, ਸਕਾਨੀਆ ਤੇ ਵੋਲਵੋ ਦੀਆਂ ਗੱਡੀਆਂ ਹਿੰਦੁਸਤਾਨ ਦੀਆਂ ਸੜਕਾਂ ਤੇ ਗੂੰਜਦੀਆਂ ਫਿਰਦੀਆਂ। ਨਵੇਂ ਪਲੇਅਰ ਦੇ ਮਾਰਕੀਟ ਦੇ ਵਿੱਚ ਦਾਖਲੇ ਨਾਲ ਲੋਕਾਂ ਦਾ ਤਾਂ ਫਾਇਦਾ ਹੋਇਆ ਹੀ ਹੋਇਆ, ਉਹਦੇ ਕਰਕੇ ਇਸ ਬੰਬੇ ਕਲੱਬ ਨੂੰ ਵੀ ਆਪਦੇ 'ਚ ਸੁਧਾਰ ਕਰਨ ਲਈ ਮਜਬੂਰ ਹੋਣਾ ਪਿਆ। ਜੀਪਾਂ ਦੇ ਮਾਮਲੇ 'ਚ ਮਹਿੰਦਰਾ ਦੀ ਇਜਾਰੇਦਾਰੀ ਸੀ ਤੇ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਵੀ ਕਿੰਨਾ ਘਟੀਆ ਪ੍ਰੋਡਕਟ ਮਹਿੰਦਰਾ ਵੱਲੋਂ ਬਣਾ ਕੇ ਲੋਕਾਂ ਦੇ ਮੱਥੇ ਮੜ੍ਹ ਦਿੱਤਾ ਜਾਂਦਾ ਸੀ, ਪਰ ਇਹਨਾਂ ਦੀ ਮੋਨੋਪੋਲੀ ਸੀ। ਇਹਨਾਂ ਨੇ ਕਦੇ ਕੋਈ ਸੁਧਾਰ ਕਰਨ ਦੀ, ਬਦਲਣ ਦੀ ਲੋੜ ਹੀ ਨਹੀਂ ਸਮਝੀ, ਕਿਉਂਕਿ ਜਦੋਂ ਲੋਕਾਂ ਕੋਲੇ ਹੋਰ ਕੋਈ ਆਪਸ਼ਨ ਹੀ ਹੈ ਨਹੀਂ, ਉਹਨਾਂ ਨੂੰ ਤਾਂ ਮਹਿੰਦਰਾ ਹੀ ਲੈਣੀ ਪੈਣੀ ਆ, ਚਾਹੇ ਉਹ ਚੰਗੀ ਜਾਵੇ ਚਾਹੇ ਉਹ ਮਾੜੀ ਜਾਵੇ। ਪਰ ਜਦੋਂ ਫਿਰ ਮੈਦਾਨ ਦੇ ਵਿੱਚ ਨਿਸਾਨ ਐਂਟਰ ਹੋ ਜਾਂਦੀ ਆ, ਸੁਜ਼ੂਕੀ ਮਰੂਤੀ ਨਾਲ ਟਾਈ ਅਪ ਕਰਕੇ ਮੈਦਾਨ 'ਚ ਆ ਜਾਂਦੀ ਆ, ਤਾਂ ਉਹਦਾ ਨਤੀਜਾ ਇਹ ਨਿਕਲਦਾ ਵੀ ਸਭ ਤੋਂ ਘਟੀਆ ਜੀਪਾਂ ਬਣਾਉਣ ਵਾਲਾ ਮਹਿੰਦਰਾ ਅੱਜ ਬਲੈਰੋ, ਸਕੋਰਪੀਓ, ਥਾਰ ਤੇ XUV ਬਣਾ ਰਿਹਾ। ਯਾਰ, ਅੱਜ ਦੇ ਟਾਈਮ ਦੇ ਵਿੱਚ ਇਹ ਸੁਣਨਾ ਕਿੰਨਾ ਹੈਰਾਨੀਜਨਕ ਲੱਗਦਾ ਵੀ ਕਿਸੇ ਸਮੇਂ ਬਜਾਜ ਦੇ ਸਕੂਟਰ ਹੀ ਸਾਲੇ ਬਲੈਕ ਦੇ ਵਿੱਚ ਮਿਲਦੇ ਸੀ। ਹੱਦ ਵਾਲੀ ਗੱਲ ਨਹੀਂ ਗੀ। ਪਰ ਮੋਨੋਪੋਲੀ ਕਰਕੇ ਨਾ ਤਾਂ ਉਹਨਾਂ ਨੇ ਆਪਦੇ ਪ੍ਰੋਡਕਟ ਦੇ ਵਿੱਚ ਕੋਈ ਸੁਧਾਰ ਕਰਨ ਤੇ ਕੰਮ ਕੀਤਾ, ਨਾ ਹੀ ਆਪਦੇ ਕਸਟਮਰ ਰਿਲੇਸ਼ਨਸ ਤੇ। ਤੇ ਉਦੋਂ ਫਿਰ ਹਿੰਦੁਸਤਾਨੀ ਮਾਰਕੀਟ ਦੇ ਵਿੱਚ ਐਂਟਰੀ ਹੁੰਦੀ ਆ ਹੋਂਡਾ ਵਰਗੀਆਂ ਕੰਪਨੀਆਂ ਦੀ, ਜਿਨ੍ਹਾਂ ਨੇ ਹੀਰੋ ਨਾਲ ਟਾਈ ਅਪ ਕੀਤਾ ਤੇ ਹਿੰਦੁਸਤਾਨੀ ਮਾਰਕੀਟ ਦੇ ਵਿੱਚ ਵਧੀਆ ਤਰੀਕੇ ਵਾਲੇ ਲੋਕਾਂ ਦੇ ਬਜਟ 'ਚ ਆਉਣ ਵਾਲੇ ਮੋਟਰਸਾਈਕਲ ਲਾਂਚ ਕੀਤੇ। ਤੇ ਬਜਾਜ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਉਹਨਾਂ ਦਾ ਕੰਪੀਟੀਸ਼ਨ ਉਹਨਾਂ ਨੂੰ ਬਾਈਪਾਸ ਕਰ ਗਿਆ।
ਇਸ ਤੋਂ ਬਾਅਦ ਇਹਨਾਂ ਨੇ ਵੀ ਮਜਬੂਰਨ ਆਪਦੀ ਰਿਸਰਚ ਐਂਡ ਡਿਵੈਲਪਮੈਂਟ 'ਚ ਇਨਵੈਸਟਮੈਂਟ ਕੀਤੀ ਤੇ ਬਾਅਦ ਵਿੱਚ ਬਜਾਜ ਪਲਸਰ, ਪਲੈਟੀਨਾ, CT 100 ਤੇ ਡਿਸਕਵਰ ਵਰਗੇ ਮੋਟਰਸਾਈਕਲ ਲੈ ਕੇ ਆਈ, ਜਿਨ੍ਹਾਂ ਨੇ ਰਿਕਾਰਡ ਤੋੜ ਵਿਕਰੀ ਕੀਤੀ। ਬਾਜ਼ਾਰ ਦੇ ਵਿੱਚ ਇੱਕੋ ਪ੍ਰੋਡਕਟ ਦੀਆਂ ਬਹੁਤ ਸਾਰੀਆਂ ਕੰਪਨੀਆਂ ਦੀ ਮੌਜੂਦਗੀ ਗਾਹਕ ਦੇ ਲਈ ਹਮੇਸ਼ਾ ਫਾਇਦੇਮੰਦ ਹੁੰਦੀ ਹੈ, ਜਿਹੜੀ ਕਿ 1992 ਵਾਲੇ ਆਰਥਿਕ ਸੁਧਾਰਾਂ ਤੋਂ ਬਾਅਦ ਹੋ ਗਈ। 92 ਵਾਲੀਆਂ ਇਹਨਾਂ ਇਕਨੋਮਿਕ ਰਿਫਾਰਮਸ ਦਾ ਜਿਹੜਾ ਅਸਰ ਸਿਰਫ ਮਸ਼ੀਨਰੀ ਤੇ ਨਹੀਂ, ਐਂਟਰਟੇਨਮੈਂਟ ਜਗਤ ਤੇ ਵੀ ਬਹੁਤ ਵੱਡਾ ਪਿਆ। ਦੂਰਦਰਸ਼ਨ ਦੇ ਸਮੇਂ ਖੂਹ ਦਾ ਡੱਡੂ ਬਣ ਚੁੱਕੀ ਇਹ ਇੰਡਸਟਰੀ, ਕੇਬਲ ਟੀਵੀ ਦੀ ਹਿੰਦੁਸਤਾਨ 'ਚ ਐਂਟਰੀ ਨਾਲ ਇਹਨੇ ਆਪਦਾ ਘੇਰਾ ਇੰਨਾ ਜ਼ਿਆਦਾ ਵਿਸ਼ਾਲ ਕਰ ਲਿਆ ਵੀ ਇਹ ਸਮੁੰਦਰ ਲੱਗਣ ਲੱਗ ਪਿਆ। ਨਹੀਂ ਤਾਂ ਯਾਰ, ਉਹਨਾਂ ਵੇਲਿਆਂ ਦੇ ਵਿੱਚ ਦੂਰਦਰਸ਼ਨ ਦੇ ਨਖਰੇ ਹੀ ਮਾਨ ਨਹੀਂ ਸੀ। ਅੱਜ ਦੇ ਟਾਈਮ ਹਿੰਦੁਸਤਾਨ ਦੀ ਕ੍ਰਿਕਟ ਦੇ ਬਰੋਡਕਾਸਟਿੰਗ ਰਾਈਟਸ ਕਰੋੜਾਂ ਡਾਲਰਾਂ ਦੇ ਵਿੱਚ ਵਿਕਦੇ ਆ, ਤੇ ਕਦੇ ਉਹ ਵੀ ਸਮਾਂ ਸੀਗਾ ਜਦੋਂ ਮੈਚ ਦਿਖਾਉਣ ਦੇ ਲਈ BCCI ਨੂੰ ਉਲਟਾ ਦੂਰਦਰਸ਼ਨ ਨੂੰ ਪੈਸੇ ਪੇ ਕਰਨੇ ਪੈਂਦੇ ਸੀ। ਸਰਕਾਰ ਦੀ ਮਿਲੀ ਭੁਗਤ ਨਾਲ ਬੰਬੇ ਕਲੱਬ ਨੇ ਕਿਵੇਂ ਚੰਮਦੀਆਂ ਚਲਾਈਆਂ, ਕਿਵੇਂ ਦਹਾਕਿਆਂ ਬੱਧੀ ਹਿੰਦੁਸਤਾਨੀ ਲੋਕਾਂ ਦਾ ਲਹੂ ਪੀਤਾ, ਉਹਦਾ ਅੰਦਾਜ਼ਾ ਆਪਾਂ ਇਸ ਗੱਲ ਤੋਂ ਲਾ ਸਕਦੇ ਹਾਂ ਵੀ ਇੱਕ ਤਾਂ ਇਹਨਾਂ ਨੇ ਚੀਜ਼ ਘਟੀਆ ਦੇਣੀ ਤੇ ਦੂਜਾ ਆਪਦੀ ਲੱਤ ਵੀ ਉੱਤੇ ਰੱਖਣੀ ਵੀ ਯਾਰ ਅਸੀਂ ਤਾਂ ਬਲੈਕ ਦੇ ਵਿੱਚ ਮਹਿੰਗੀ ਦੇਵਾਂਗੇ ਵੱਧ ਪੈਸੇ ਲੈ ਕੇ। ਹੁਣ ਇਹ ਸਮਝ ਨਹੀਂ ਆਉਂਦੀ ਵੀ ਜੇ ਕੋਈ ਚੀਜ਼ ਏਜੰਸੀ 'ਚ ਨਹੀਂ ਮਿਲ ਰਹੀ, ਉਹਦੀ ਸ਼ਾਰਟੇਜ ਆ, ਤਾਂ ਵੱਧ ਪੈਸੇ ਦੇ ਕੇ ਉਹ ਚੀਜ਼ ਬਲੈਕ 'ਚ ਕਿਵੇਂ ਅਵੇਲੇਬਲ ਹੋ ਜਾਂਦੀ ਸੀ? ਕਹਿੰਦੇ ਹੁੰਦੇ ਆ ਨਾ ਵੀ ਜਿਹੜਾ ਬਦਲਾਅ, ਚੇਂਜ ਆ, ਇਹ ਇੱਕ ਯੂਨੀਵਰਸਲ ਲਾਅ, ਤੇ ਜਿਹੜੇ ਬਦਲਦੇ ਨਹੀਂ ਉਹ ਖਤਮ ਹੋ ਜਾਂਦੇ ਆ। ਪਰ ਸਰਕਾਰ ਦੀ ਸਪੋਰਟ ਦੇ ਨਾਲ ਬੰਬੇ ਕਲੱਬ ਨੇ ਇਹ ਕਹਾਵਤ ਵੀ ਝੂਠੀ ਪਾਤੀ ਸੀ, ਕਿਉਂਕਿ ਇਹਨਾਂ ਨੂੰ ਨਾ ਬਦਲੇ, ਨਾ ਇਹਨਾਂ ਨੇ ਬਦਲਣ ਦੀ ਲੋੜ ਸਮਝੀ। ਇਹਨਾਂ ਨੇ ਆਪਦਾ ਉਹੀ ਕੂੜਾ ਕਰਕਟ ਲੋਕਾਂ ਨੂੰ ਵੇਚਿਆ ਤੇ ਲੋਕਾਂ ਨੂੰ ਲੈਣਾ ਵੀ ਪਿਆ, ਕਿਉਂਕਿ ਹੋਰ ਕੋਈ ਆਪਸ਼ਨ ਹੈ ਨਹੀਂ ਸੀ। ਦੋਸਤੋ, ਕੀ ਵਰਕਿੰਗ ਸੀਗੀ ਬੰਬੇ ਕਲੱਬ ਦੀ, ਕਿਵੇਂ ਕੰਮ ਕਰਦਾ ਸੀਗਾ, ਇਹਦਾ ਤੁਹਾਨੂੰ ਨਾ ਸੌਖੇ ਤਰੀਕੇ 'ਚ ਮੈਂ ਸਮਝਾਉਣਾ ਅੱਜ 2024 ਦੇ ਕੰਟੈਕਸਟ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਰੱਖ ਕੇ। ਹੁਣ ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਇੰਡੀਆ ਦੇ ਕਲੋਥਿੰਗ ਬ੍ਰਾਂਡ ਆ ਨਾ, ਉਹਨਾਂ 'ਚੋਂ ਮੈਜੋਰਿਟੀ ਅਦਿੱਤਿਆ ਬਿਰਲਾ ਗਰੁੱਪ ਕੋਲੇ ਆ, ਜਿਵੇਂ ਪੀਟਰ ਇੰਗਲੈਂਡ, ਐਲਨ ਸੋਲੀ, ਵੈਨ ਹਿਊਸਨ, ਲੂਈ ਫਿਲਿਪ ਵਗੈਰਾ ਵਗੈਰਾ। ਤੇ ਇਹਨਾਂ ਦਾ ਕੋਈ ਪ੍ਰੋਡਕਟ ਹੁੰਦਾ 25-2600 ਰੁਪਈਏ ਦਾ। ਇੱਕ ਅਮਰੀਕੀ ਬ੍ਰਾਂਡ ਆ ਟਰੂ ਰਿਲੀਜਨ TR, ਜਿਹਨੂੰ ਜੇ ਆਪਾਂ ਕੈਨੇਡਾ ਅਮਰੀਕਾ ਦੇ ਵਿੱਚ ਆਪਾਂ ਉਹਦੀ ਜੀਨ ਲੈਣੀ ਹੋਵੇ ਨਾ, ਆਪਾਂ ਨੂੰ 70-80 ਡਾਲਰ ਦੀ ਪੈਂਦੀ ਆ। ਇਹ ਬਾਹਲਾ ਲੰਮਾ ਚੌੜਾ ਫਰਕ ਨਹੀਂ ਗਾ, ਪਰ ਸਰਕਾਰਾਂ ਕਿਵੇਂ ਗੇਮ ਪਾਉਂਦੀਆਂ ਇੰਡੀਜੀਨਸ ਬ੍ਰਾਂਡਾਂ ਨੂੰ ਪ੍ਰੋਟੈਕਟ ਕਰਨ ਦੇ ਛਲਾਵੇ ਹੇਠ। ਹੁਣ ਮੰਨ ਲਓ ਦੋ ਆਊਟਲੈਟ ਖੁੱਲ੍ਹਦੀਆਂ, ਇੱਕ ਬਿਰਲਾ ਗਰੁੱਪ ਦੀ, ਇੱਕ TR ਦੀ। ਬਿਰਲਾ ਗਰੁੱਪ ਦਾ ਪ੍ਰੋਡਕਟ 25-2600 ਦਾ ਹੀ ਹੋਣਾ, ਪਰ ਜਿਹੜਾ TR ਦਾ ਉਹਦੇ ਵਿੱਚ ਕਈ ਕਈ ਜੀਨਾਂ ਇਹੋ ਜਿਹੀਆਂ ਹੋਣਗੀਆਂ ਜਿਨ੍ਹਾਂ ਦਾ ਰੇਟ 50-50 ਹਜ਼ਾਰ ਰੁਪਈਏ ਆ, ਉਹੀ ਜੀਨਾਂ ਜਿਹੜੀਆਂ ਕੈਨੇਡਾ ਅਮਰੀਕਾ ਦੇ 70-80 ਡਾਲਰ ਦੀਆਂ ਸੀ। ਇਹ ਇੰਨਾ ਫਰਕ ਕਿਉਂ ਪੈ ਜਾਂਦਾ?
ਕਿਉਂਕਿ ਸਰਕਾਰ ਨੇ ਉਸ ਬ੍ਰਾਂਡ ਤੇ ਵਿਦੇਸ਼ੀ ਹੋਣ ਕਰਕੇ ਟੈਕਸ ਹੀ ਇੰਨਾ ਜ਼ਿਆਦਾ ਲਾਤਾ ਵੀ ਬੰਦਾ ਦੇਸੀ ਬ੍ਰਾਂਡ ਕੋਲੇ ਜਾਣ ਲਈ ਮਜਬੂਰ ਹੋ ਜੇ। ਤੇ ਨਹੀਂ ਆਪਾਂ ਨੂੰ ਪਤਾ ਵੀ ਜੇ ਚਲੋ ਬਿਰਲਾ ਗਰੁੱਪ ਦੀ ਤਾਂ 25-2600 ਦੀ ਹੈਗੀ ਆ, ਤੇ ਜੇ TR ਦੀ ਵੀ ਉਹਦੇ ਥੋੜ੍ਹੀ ਜਿਹੀ ਇਕੋਨਮੀ ਹੋਰ ਖੁੱਲ੍ਹ ਜੇ ਤੇ 35-3600 ਦੀ ਮਿਲਣ ਲੱਗ ਜੇ, ਤਾਂ ਕਿਸੇ ਨੇ ਬਿਰਲਾ ਗਰੁੱਪ ਦੀ ਆਊਟਲੈਟ ਦੇ ਵਿੱਚ ਨਹੀਂ ਜਾਣਾ। ਇਹੀ ਕਾਰਨ ਬਣਿਆ ਸੀਗਾ ਅਮਰੀਕੀ ਮੋਟਰਸਾਈਕਲ ਕੰਪਨੀ ਹਾਰਲੇ ਡੇਵਿਡਸਨ ਨੇ ਜਦੋਂ ਇੰਡੀਆ ਵਿੱਚੋਂ ਆਪਦਾ ਬੋਰੀਆ ਬਿਸਤਰ ਸਮੇਟਿਆ ਸੀ, ਤੇ ਟਰੰਪ ਨੇ, ਉਸ ਸਮੇਂ ਦੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਗੱਲ ਦਾ ਵਾਕਿਆ ਬਹੁਤ ਜ਼ਿਆਦਾ ਇਤਰਾਜ਼ ਮਨਾਇਆ ਸੀ ਤੇ ਉਹਨੇ ਇਹਦੇ ਸਬਕ ਸਿਖਾਉਣ ਵਜੋਂ ਇੰਡੀਆ ਦੇ ਕਈ ਪ੍ਰੋਡਕਟਾਂ ਦੇ ਉੱਤੇ ਟੈਰਿਫ ਰੇਟ ਬਹੁਤ ਹਾਈ ਕਰਤੇ ਸੀ। ਦੋਸਤੋ, ਚਲੋ ਇਹ ਤਾਂ ਹੋ ਗਈ ਗੱਲਬਾਤ ਲਾਇਸੈਂਸ ਰਾਜ ਤੇ। ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੂਗੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਅੱਗੇ ਹੋਰ ਲੋਕਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਕੱਲ੍ਹ ਨੂੰ ਆਪਾਂ ਕਿਸੇ ਹੋਰ ਨਵੇਂ ਕੰਟੈਂਟ ਦੇ ਨਾਲ। ਸਤਿ ਸ਼੍ਰੀ ਅਕਾਲ।